ਕਿਸਾਨਾਂ ਵੱਲੋਂ ਹੁਣ ਸਰਕਾਰ ਵੱਲੋਂ ਦਿੱਤਾ ਗਿਆ ਪ੍ਰਪੋਜ਼ਲ ਰੱਦ ਕਰ ਦਿੱਤਾ ਗਿਆ। ਜਹਾਂ ਜਿਸ ਨਾਲ ਕਿਸਾਨਾਂ ਦੀ ਮੀਟਿੰਗ ਹੋਈ ਸੀ ਕੇਂਦਰੀ ਮੰਤਰੀ ਦੇ ਨਾਲ ਔਰ ਉਸ ਤੋਂ ਬਾਅਦ ਇੱਕ ਪ੍ਰਪੋਜ਼ਲ ਦਿੱਤਾ ਗਿਆ ਸੀ, ਉਸ ਤੇ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਹੁਣ ਕਿਸਾਨਾਂ ਨੇ ਇਸ ਪ੍ਰਸਤਾਵ ਤੋਂ ਇਨਕਾਰ ਕਰਤਾ ਕਿ ਉਹ ਇਸ ਤੋਂ ਖੁਸ਼ ਨਹੀਂ ਹਨ। ਸੋ ਇਸ ਪ੍ਰਸਤਾਵ ਨੂੰ ਹੁਣ ਰੱਦ ਅੰਦੋਲਨਕਾਰੀ ਕਿਸਾਨਾਂ ਵੱਲੋਂ ਕਰ ਦਿੱਤਾ ਗਿਆ। ਸੋ ਅੱਗੇ ਦੀ ਹੁਣ ਰਣਨੀਤੀ ਕੀ ਕੁਝ ਘੜੀ ਜਾਂਦੀ ਹੈ, ਕੀ ਕੁਝ ਫੈਸਲੇ ਲਏ ਜਾਂਦੇ ਨੇ, ਸਰਕਾਰ ਦੇ ਨਵੇਂ ਪ੍ਰਪੋਜ਼ਲ ਵਿੱਚ ਕੁਝ ਵੀ ਨਵਾਂ ਨਹੀਂ। ਜਗਜੀਤ ਸਿੰਘ ਡੱਲੇਵਾਲ ਨੇ ਪ੍ਰੈਸ ਕਾਨਫਰੰਸ ਕਰਕੇ ਇੱਥੇ ਇਹ ਹੁਣ ਸਾਫ਼ ਕਰ ਦਿੱਤਾ ਹੈ ਕਿ ਕਿਸਾਨਾਂ ਨੂੰ ਸਰਕਾਰ ਦਾ ਪ੍ਰਪੋਜ਼ਲ ਬਿਲਕੁਲ ਵੀ ਗਵਾਰਾ ਨਹੀਂ ਹੈ। ਕੇਂਦਰ ਦੀ ਨੀਅਤ ਤੇ ਨੀਤੀ ਦੇ ਵਿੱਚ ਫਰਕ ਹੈ, ਇਹ ਜਗਜੀਤ ਡੱਲੇਵਾਲ ਨੇ ਨਿਸ਼ਾਨਾ ਸਾਧਿਆ ਕਿਹਾ ਕੇਂਦਰ ਦੀ ਨੀਅਤ ਤੇ ਨੀਤੀ ਦੇ ਵਿੱਚ ਬੇਹੱਦ ਫਰਕ ਹੈ ਤੇ ਐਮਐਸਪੀ ਦੀ ਕਾਨੂੰਨੀ ਗਾਰੰਟੀ ਤੱਕ ਸਾਡਾ ਅੰਦੋਲਨ ਜਾਰੀ ਰਹੇਗਾ, ਇਹ ਕਿਸਾਨ ਆਗੂਆਂ ਵੱਲੋਂ ਹੁਣ ਸਾਫ਼ ਕੀਤਾ ਗਿਆ। 21 ਤਰੀਕ ਨੂੰ ਸਵੇਰੇ 11 ਵਜੇ Delhi ਕੂਚ ਦਾ ਫੈਸਲਾ ਬਰਕਰਾਰ ਹੈ। ਸ਼ਹੀਦ ਕਿਸਾਨਾਂ ਨੂੰ ਲੈ ਕੇ ਪੰਜਾਬ ਸਰਕਾਰ ਦਾ ਰਵੱਈਆ ਵੀ ਠੀਕ ਨਹੀਂ ਹੈ, ਸੋ ਪੰਜਾਬ ਸਰਕਾਰ ਤੇ ਵੀ ਵਰਦੇ ਨਜ਼ਰ ਆਏ ਨੇ ਕਿਸਾਨ ਆਗੂ। ਪੰਜਾਬ ਸਰਕਾਰ ਦਾ ਹਰਿਆਣਾ ਦੇ ਨਾਲ ਮਿਲ ਕੇ ਇੱਥੇ ਇਹ ਆਪਰੇਸ਼ਨ ਚੱਲ ਰਿਹਾ ਹੈ, ਤਾਂ ਇੱਥੇ ਨਾ ਸਿਰਫ ਕੇਂਦਰ ਬਲਕਿ ਹਰਿਆਣਾ ਤੇ ਪੰਜਾਬ ਸਰਕਾਰ ਦੇ ਖਿਲਾਫ ਵੀ ਰੋਸ ਜ਼ਾਹਿਰ ਕਰਦੇ ਕਿਸਾਨ ਆਗੂ ਨਜ਼ਰ ਆਏ ਨੇ। ਇੱਥੇ ਨਿਸ਼ਾਨੇ ਸਾਧੇ ਗਏ ਨੇ ਕਿਸਾਨ ਆਗੂਆਂ ਵੱਲੋਂ ਤੇ ਸਾਫ਼ ਕੀਤਾ ਗਿਆ ਕਿ ਜਿਹੜੀ ਇਹ ਚੌਥੇ ਰਾਊਂਡ ਦੀ ਮੀਟਿੰਗ ਤੋਂ ਬਾਅਦ ਜੋ ਪ੍ਰਪੋਜ਼ਲ ਦਿੱਤਾ ਗਿਆ ਸੀ ਕੇਂਦਰੀ ਮੰਤਰੀਆਂ ਵੱਲੋਂ, ਉਸ ਤੇ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਕਿਹਾ ਗਿਆ ਹੈ ਕਿ ਉਹਨਾਂ ਨੇ ਇਹ ਰੱਦ ਕਰ ਦਿੱਤਾ ਹੈ, ਇਹ ਪ੍ਰਸਤਾਵ ਮਨਜ਼ੂਰ ਨਹੀਂ ਹੈ।
ਐਤਵਾਰ ਨੂੰ ਹੋਈ ਮੀਟਿੰਗ ਦਾ ਜੋ ਪ੍ਰਪੋਜ਼ਲ ਕੇਂਦਰ ਸਰਕਾਰ ਵੱਲੋਂ ਦਿੱਤਾ ਗਿਆ ਸੀ, ਉਹ ਪ੍ਰਪੋਜ਼ਲ ਕਿਸਾਨਾਂ ਵੱਲੋਂ ਰੱਦ ਕਰ ਦਿੱਤਾ ਗਿਆ। ਸਾਡੇ ਨਾਲ ਇੱਥੇ ਜਗਜੀਤ ਸਿੰਘ ਡੱਲੇਵਾਲ ਜੀ ਨੇ। ਡੱਲੇਵਾਲ ਸਾਹਿਬ, ਬੜੀ ਕੈਲਕੂਲੇਸ਼ਨ ਲਾਈ ਹੋਣੀ ਆ ਕਿਉਂਕਿ ਸਮਾਂ ਤੁਹਾਡੇ ਕੋਲ ਸੀਗਾ 24 ਘੰਟਿਆਂ ਦਾ। ਕੈਲਕੂਲੇਸ਼ਨ ਤੋਂ ਬਾਅਦ ਐਸਾ ਕੀ ਨਿਕਲਿਆ ਕਿ ਤੁਹਾਨੂੰ ਇਹ ਕੇਂਦਰ ਸਰਕਾਰ ਦਾ ਪ੍ਰਪੋਜ਼ਲ ਜਿਹੜਾ ਰੱਦ ਕਰਨਾ?
ਦੇਖੋ, ਅਗਰ ਕੈਲਕੂਲੇਸ਼ਨ ਦੇ ਉੱਤੇ ਗੱਲ ਕਰੀਏ ਨਾ, ਤੁਸੀਂ ਹੈਰਾਨ ਹੋ ਜਾਓਗੇ ਕੈਲਕੂਲੇਸ਼ਨ ਨੂੰ ਸਟੱਡੀ ਕਰਕੇ। ਸਾਡੇ ਮੰਤਰੀ ਜੀ ਨੇ ਸਾਨੂੰ ਇਹ ਗੱਲ ਕਹੀ ਕਿ ਐਮਐਸਪੀ ਦੇ ਉੱਤੇ ਪੂਰੇ ਦੇਸ਼ ਦੀਆਂ ਦਾਲਾਂ ਖਰੀਦਣ ਤੇ ਜਾਂ ਇਹਨਾਂ ਪੰਜ ਫਸਲਾਂ ਦੇ ਉੱਤੇ ਸਾਨੂੰ 1.5 ਲੱਖ ਕਰੋੜ ਦਾ ਬੋਝ ਪਏਗਾ ਸਾਡੇ ਬਜਟ ਤੇ। ਪ੍ਰਕਾਸ਼ ਕਾਮਾ ਰੈਡੀ ਸਾਊਥ ਦੇ ਇੱਕ ਸਾਇੰਟਿਸਟ ਹੈ, ਉਹਨਾਂ ਨੇ ਇਹਦੇ ਤੇ ਰਿਸਰਚ ਕਰਕੇ ਇਸ ਇੱਕ ਪਰਚਾ ਦਿੱਤਾ ਸਾਡੇ ਹੱਥ 'ਚ। ਉਹਨਾਂ ਦੇ ਅਨੁਸਾਰ ਕੇਵਲ 1.75 ਲੱਖ ਕਰੋੜ ਰੁਪਏ ਨਾਲ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੇ ਉੱਤੇ ਖਰੀਦੀ ਹੋ ਸਕਦੀ ਹੈ। ਹੁਣ ਸਿਰਫ 25,000 ਕਰੋੜ ਰੁਪਏ ਪਿੱਛੇ ਇੰਨਾ ਹਿੱਸਾ ਪੂਰੇ ਦੇਸ਼ ਨੂੰ ਕਿਵੇਂ ਛੱਡਿਆ ਜਾ ਸਕਦਾ ਹੈ? ਸਰਕਾਰ ਨੂੰ ਇਹ ਗੱਲ ਸਰਕਾਰ ਦੀ ਠੀਕ ਨਹੀਂ ਲੱਗੀ। ਅਗਲੀ ਗੱਲ ਮੈਂ ਇੱਕ ਹੋਰ ਦੱਸਦਾ, ਤੁਹਾਡੇ ਧਿਆਨ ਚ ਲਾਉਣਾ, ਜਿਹੜਾ ਤੁਸੀਂ ਇਹ ਗੱਲ ਕਹੀ ਹੈ ਕਿ ਸਰਕਾਰ ਬਾਹਰ ਤੋਂ 1.75 ਲੱਖ ਕਰੋੜ ਦਾ ਪਾਮ ਆਇਲ ਮੰਗਾਉਂਦੀ ਹੈ।
ਅਗਰ ਉਹਨੂੰ ਮੰਗਾਉਣਾ ਬੰਦ ਕਰ ਦੇ, ਉਹੀ ਪੈਸਾ ਦੇਸ਼ ਦੇ ਕਿਸਾਨਾਂ ਦੀ ਫਸਲ ਖਰੀਦਣ ਤੇ ਖਰਚ ਕਰਦੇ, ਤਾਂ ਮੇਰਾ ਖਿਆਲ ਹੈ ਤੇਲ ਬੀਜ ਫਸਲਾਂ ਦੀ ਖੇਤੀ ਕਰਨ ਵਾਲੇ ਲੋਕ ਸਾਡੇ ਉਹ ਬੜੇ ਆਰਾਮ ਨਾਲ ਖੇਤੀ ਕਰਨਗੇ ਔਰ ਉਹ ਸਾਨੂੰ ਜਿਹੜਾ ਬਾਹਰ ਤੋਂ ਮੰਗਾਉਣਾ ਪੈਂਦਾ ਉਹ ਮੰਗਾਉਣ ਦਾ ਮਸਲਾ ਹੱਲ ਹੋ ਜਾਏਗਾ। ਸਾਡੇ ਦੇਸ਼ ਸੈਲਫ ਡਿਪੈਂਡੈਂਟ ਮਜ਼ਬੂਤੀ ਨਾਲ ਹੋਰ ਹੋਵੇਗਾ। ਅਗਲੀ ਗੱਲ, ਮੰਤਰੀ ਜੀ ਨੇ ਐਲਾਨ ਕੀਤਾ ਸੀ ਸਾਡੇ ਨਾਲ ਅੰਦਰ ਕਿ ਸਾਰੇ ਹੀ ਦੇਸ਼ ਦੀਆਂ ਦਾਲਾਂ, ਸਾਰੇ ਦੇਸ਼ ਦੀ ਮੱਕੀ, ਸਾਰੇ ਦੇਸ਼ ਦੇ ਕਿਸਾਨਾਂ ਦੀ ਕਪਾਹ, ਨਰਮਾ, ਇਹਨੂੰ ਅਸੀਂ ਖਰੀਦਾਂਗੇ। ਹੁਣ ਬਾਹਰ ਆ ਕੇ ਕੀ ਕਹਿੰਦੇ ਨੇ? ਉਹ ਕਹਿੰਦੇ ਦੂਸਰੀਆਂ ਫਸਲਾਂ ਨੂੰ ਛੱਡ ਕੇ ਜਿਹੜੇ ਡਾਈਵਰਸੀਫਿਕੇਸ਼ਨ ਦਾ ਰਾਹ ਅਪਣਾ ਕੇ ਇਹਨਾਂ ਫਸਲਾਂ ਨੂੰ ਬੀਜਣਗੇ, ਅਸੀਂ ਉਹਨਾਂ ਦੀ ਖਰੀਦਾਂਗੇ। ਇਹਦਾ ਮਤਲਬ ਅੰਦਰ ਗੱਲ ਸਾਡੇ ਨਾਲ ਕੁਝ ਹੋਰ ਕੀਤੀ ਹੈ, ਬਾਹਰ ਤੁਹਾਡੇ ਸਾਹਮਣੇ ਕੁਝ ਹੋਰ ਕੀਤੀ।
ਯਾਨੀ ਕਿ ਮਨਸ਼ਾ ਤੇ ਤੁਸੀਂ ਸਵਾਲ ਚੱਕ ਰਹੇ ਹੋ ਕਿ ਮਨਸ਼ਾ ਸਿਰਫ ਰਾਜਨੀਤੀ ਦੀ ਸੀ, ਹੋਰ ਇਸ ਤੋਂ ਜ਼ਿਆਦਾ ਕੁਛ
ਹਾਂ, ਦੇਖੋ, ਇਹ ਤਾਂ ਹੀ ਤਾਂ ਦੇਖੋ ਕੀ ਹੁੰਦਾ ਹੈ, ਪੋਲੀਟੀਕਲ ਆਦਮੀਆਂ ਨੇ ਆਪਣੀ ਗੱਲ ਕਰਨੀ ਹੈ। ਸਾਡੀ ਉਮਰ ਲੰਘ ਗਈ ਇਹ ਕੁਝ ਕਰਦਿਆਂ ਦੀ, ਇਹਨੂੰ ਸਮਝੇ ਬਿਨਾਂ ਉੱਥੇ ਕੁਝ ਬੋਲ ਦੇਣਾ ਸਾਨੂੰ ਵੀ ਐਂ ਲੱਗਿਆ ਉਚਿਤ ਨਹੀਂ ਹੈ।
ਨਹੀਂ। ਅੱਛਾ, ਹੁਣ ਅਗਲਾ ਕੀ ਐਲਾਨ ਆ ਤੁਹਾਡਾ? ਅਗਲਾ ਕੀ ਤਰੀਕ ਦਾ ਐਲਾਨ ਵੀ ਹੈਗਾ ਤੁਹਾਡਾ? 11 ਵਜੇ Delhi ਜਾਣਾ।
ਯਾਰ ਐਲਾਨ ਪਲੀਜ਼ ਉਹ ਅਸੀਂ ਕੀਤਾ ਹੋਇਆ ਹੈ। ਸਾਡੇ ਗੱਲਬਾਤ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ। ਸਰਕਾਰ ਨੂੰ ਫਿਰ ਵੀ ਤੁਹਾਡੇ ਚੈਨਲ ਤੋਂ ਵੀ ਅਪੀਲ ਕਰਾਂਗੇ ਕਿ ਸਰਕਾਰ ਸਾਡੇ ਮਸਲਿਆਂ ਦਾ ਹੱਲ ਕਰੇ। ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਸੀਂ ਕਿਸੇ ਤਰ੍ਹਾਂ ਦਾ ਹੋ ਹੱਲਾ ਨਹੀਂ ਕਰਨਾ ਚਾਹੁੰਦੇ। ਬੈਰੀਗੇਟਾਂ ਨੂੰ ਖੋਲ੍ਹੇ ਸਰਕਾਰ, ਸਾਨੂੰ Delhi ਦੇ ਵਿੱਚ ਜਗ੍ਹਾ ਪ੍ਰੋਵਾਈਡ ਕਰਵਾਵੇ, ਜਿਹੜਾ ਅਸੀਂ ਜੰਤਰ ਮੰਤਰ ਦੀ ਮੰਗੀ ਹੋਈ ਹੈ, ਉੱਥੇ ਅਸੀਂ ਜਾ ਕੇ ਆਪਦਾ ਪ੍ਰੋਟੈਸਟ ਕਰਾਂਗੇ।
ਧੰਨਵਾਦ ਜੀ ਗੱਲਬਾਤ ਕਰਨੀ। ਇਹ ਨੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਵੱਲੋਂ ਸਪਸ਼ਟ ਤੌਰ ਤੇ ਕਹਿ ਦਿੱਤਾ ਗਿਆ, ਸਿਰੇ ਤੋਂ ਨਕਾਰ ਦਿੱਤਾ ਗਿਆ ਕੇਂਦਰ ਸਰਕਾਰ ਦਾ ਉਹ ਫਾਰਮੂਲਾ, ਜਿਹੜਾ ਫਾਰਮੂਲਾ ਜ਼ਿਕਰ ਕੀਤਾ ਗਿਆ ਸੀ ਕਿ ਆਊਟ ਆਫ ਬਾਕਸ ਜਾ ਕੇ ਅਸੀਂ ਇੱਕ ਹੱਲ ਲੱਭਿਆ, ਜਿਹੜਾ ਕਿ ਲਗਾਤਾਰ ਜਿਹੜਾ ਉਹਨਾਂ ਵੱਲੋਂ ਇੱਕ ਬਿਆਨ ਵੀ ਦਿੱਤਾ ਗਿਆ ਸੀਗਾ ਜਿਹੜਾ ਪ੍ਰੈਸ ਕਾਨਫਰੰਸ ਦੇ ਰੂਪ ਦੇ ਵਿੱਚ ਕਿ ਅਸੀਂ ਜਿਹੜੀ MSP ਦੇਵਾਂਗੇ, ਕੰਟਰੈਕਟ ਜਿਹੜਾ ਹੈਗਾ ਉਹ ਕਿਸਾਨਾਂ ਨਾਲ ਕਰਾਂਗੇ, ਤਿੰਨ ਫਸਲਾਂ ਦਾ ਜ਼ਿਕਰ ਹੋਇਆ ਸੀ, ਤਾਂ ਹੁਣ ਉਸ ਨੂੰ ਨਕਾਰ ਦਿੱਤਾ ਗਿਆ ਸਿਰੇ ਤੋਂ। ਹੁਣ ਅੱਗੇ 21 ਤਰੀਕ ਨੂੰ ਸਵੇਰੇ 11 ਵਜੇ ਕਿਸਾਨ ਜਥੇਬੰਦੀਆਂ ਵੱਲੋਂ Delhi ਕੂਚ ਕੀਤਾ ਜਾਏਗਾ। ਹੁਣ ਦੇਖਣਾ ਹੋਏਗਾ ਕਿ ਇਸ ਮਸਲੇ ਤੇ ਕੀ ਜਿਹੜੀ ਬੈਰੀਕੇਟਿੰਗ ਕੀਤੀ ਜਾ ਰਹੀ ਹੈ, ਬੈਰੀਕੇਟਿੰਗ ਤੇ ਲਗਾਤਾਰ ਬੈਠੇ ਹੋਏ ਨੇ ਕਿਸਾਨ, ਉੱਥੇ ਤਣਾਅ ਦਾ ਮਾਹੌਲ ਬਣਦਾ ਜਾਂ ਕੀ ਬਣਦਾ ਮਾਹੌਲ। ਲੇਕਿਨ ਹਾਲ ਫਿਲਹਾਲ ਇੱਕ ਵੱਡਾ ਐਲਾਨ ਕਿਸਾਨ ਜਥੇਬੰਦੀਆਂ ਵੱਲੋਂ ਜ਼ਰੂਰ ਕਰ ਦਿੱਤਾ ਗਿਆ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਤ, PTC news, Shambhu border, Ambala.